ਟਰੂਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ, NDP ਨੇ ਹਮਾਇਤ ਵਾਪਸ ਲਈ, ਸੋਸ਼ਲ ਮੀਡੀਆ ਉੱਤੇ ਪਈਆਂ ਪੋਸਟਾਂ। ਜੀ ਹਾਂ, ਓਟਾਵਾ, ਕੈਨੇਡੀਅਨ ਸਰਕਾਰ ਖਤਰੇ ਵਿੱਚ ਹੈ ਅਤੇ ਜਸਟਿਨ ਟਰੂਡੋ ਨੂੰ ਕਿਸੇ ਵੀ ਸਮੇਂ ਤੱਤਾਂ ਤੋਂ ਸਾਂਭੇ ਕੀਤਾ ਜਾ ਸਕਦਾ ਹੈ। ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈਗਾ। ਸਹਿਯੋਗੀ ਪਾਰਟੀਆਂ ਵੱਲੋਂ ਸਮਰਥਕ ਵਾਪਸ ਲੈਣ ਤੋਂ ਬਾਅਦ ਉਹਨਾਂ ਦੀ ਪਾਰਟੀ ਘੱਟ ਗਿਣਤੀ ਰਹਿ ਗਈ ਹੈ। ਕੈਨੇਡਾ ਵਿੱਚ ਖੱਬੇ ਪੱਖੀ ਪਾਰਟੀ NDP ਦੇ ਮੁਖੀ ਜਗਮੀਤ ਸਿੰਘ ਨੇ ਟਰੂਡੋ ਦੀ ਲਿਬਰਲ ਪਾਰਟੀ ਨਾਲ ਆਪਣਾ ਸਮਝੌਤਾ ਖਤਮ ਕਰ ਦਿੱਤਾ ਹੈ। ਦੋਵੇਂ ਪਾਰਟੀਆਂ 2022 ਤੋਂ ਗੱਠਜੋੜ ਵਿੱਚ ਸਨ ਅਤੇ ਟਰੂਡੋ ਨੇ ਕਈ ਮੌਕਿਆਂ ਤੇ ਜਗਮੀਤ ਸਿੰਘ ਨੂੰ ਆਪਣਾ ਸੱਚਾ ਸਾਥੀ ਦੱਸਿਆ ਸੀ। ਸਿੰਘ ਦੇ ਅਚਾਨਕ ਸਮਰਥਕ ਵਾਪਸ ਲੈਣ ਨਾਲ ਟਰੂਡੋ ਹੈਰਾਨ ਹੈ। NDP ਦੇ ਇਸ ਕਦਮ ਕਾਰਨ ਟਰੂਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ। ਹਾਲਾਂਕਿ ਟਰੂਡੋ ਨੇ ਭਰੋਸਾ ਜਤਾਇਆ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਆਪਣੀ ਸਰਕਾਰ ਨੂੰ ਡਿੱਗਣ ਨਹੀਂ ਦੇਣਗੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਜਾਰੀ ਹੋਏ ਸਰਵੇਖਣਾਂ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਹੁਣ ਚੋਣਾਂ ਹੁੰਦੀਆਂ ਹਨ ਤਾਂ ਟਰੂਡੋ ਦੀ ਲਿਬਰਲ ਪਾਰਟੀ ਬੁਰੀ ਤਰ੍ਹਾਂ ਹਾਰ ਜਾਵੇਗੀ, ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ।